ਠੀਕ ਆ, ਹੁਣ ਹੋਰ ਕੰਮ ਨਿਬੇੜ ਲਈਏ, ਆਪਾਂ ਦੇਖਦੇ ਆਂ। ਜੱਸ ਪੁੱਤ।
ਹਾਂ ਬਾਪੂ।
ਆ ਗੋਹਾ ਚੱਕ ਦੀਂ, ਮੈਂ ਆਰਾਮ ਕਰ ਲੈਂਦਾ, ਮੈਂ ਬਹਿ ਜਾਂਦਾ ਉੱਥੇ।
ਚੱਕ।
ਵੀਰੇ, ਵੀਰੇ, ਦੁੱਧ ਪਾਇਓ।
ਉਹ 5 ਮਿੰਟ ਰੁਕ ਜਾ, ਮੈਂ ਗੋਹਾ ਚੱਕਦਾ।
ਉਹ ਵੀਰੇ, ਮੈਂ ਜਲਦੀ ਜਾਣਾ ਯਾਰ, ਅੱਗੇ ਹੀ ਲੇਟ ਹੋਇਆ ਪਿਆ ਵਾਂ।
ਫਿਰ ਐਂ ਕਰ, ਉਹ ਖੋਣੀ ਕੋਲੇ ਬਾਲਟੀ ਦੁੱਧ ਪਿਆ ਵਾ, ਲੀਟਰ ਵੀ ਕੋਲੇ ਹੀ ਆ, ਦੋ ਕੱਪ ਪਾ ਲਈਂ ਦੁੱਧ ਦੇ, ਅੱਛਾ?
ਠੀਕ ਹੈ ਵੀਰੇ, ਪਾ ਲੈਂਦਾ ਮੈਂ।
ਉਹ ਆਹ ਕੀ ਕਰਤਾ? ਸਾਰਾ ਦੁੱਧ ਡੋਲ੍ਹਤਾ।
ਬਾਈ, ਕੱਪ ਦਾ ਕੁੰਡਾ ਫਸ ਗਿਆ ਯਾਰ।
ਉਹ ਕੁੰਡਾ ਤਾਂ ਫਸ ਗਿਆ ਸੀਗਾ, ਜਿਹੜਾ ਨੁਕਸਾਨ ਹੋਇਆ ਇਹ ਕੌਣ ਭਰੂ?
ਕੋਈ ਨਾ ਬਾਈ, ਭਰ ਦੂੰ ਨੁਕਸਾਨ, 2-4 ਕਿਲੋ ਦੁੱਧ ਹੀ ਸੀ।
2-4 ਕਿਲੋ ਦੁੱਧ ਨਹੀਂ, 10 ਕਿਲੋ ਦੀ ਬਾਲਟੀ ਸੀ, ਉਹ ਵੀ ਉਹ ਪੂਰੀ ਉੱਤੇ ਤੱਕ ਭਰੀ ਹੋਈ।
ਬਾਈ, 10 ਕਿਲੋ ਥੋੜ੍ਹੀ ਸੀ ਯਾਰ, ਘੱਟ ਸੀਗਾ।
10 ਕਿਲੋ ਦੁੱਧ ਦੇ ਪੈਸੇ ਦੇਵੇਂਗਾ ਕਿ ਸੱਦਾਂ ਤੇਰੇ ਪਿਓ ਨੂੰ?
ਬਾਈ, ਪਿਓ ਨੂੰ ਸੱਦਣ ਦੀ ਕੀ ਗੱਲ ਆ, ਮੈਂ ਹੀ ਦੇ ਦਿੰਦਾ ਪੈਸੇ। ਹਾਂ ਲੈ।
ਜੱਸ ਪੁੱਤ, ਇਹ ਤੈਂ ਚੰਗੀ ਨਹੀਂ ਕੀਤੀ।
ਉਹ ਬਾਪੂ, ਉਹਦੇ ਵਿੱਚ 2 ਕਿਲੋ ਦੁੱਧ ਸੀ ਜਾਂ 5 ਕਿਲੋ ਦੁੱਧ ਸੀ, ਇਹ ਤੈਨੂੰ ਪਤਾ ਜਾਂ ਮੈਨੂੰ ਪਤਾ, ਹੋਰ ਉੱਥੇ ਦੇਖਦਾ ਕੌਣ ਆ?
ਚੱਲ ਠੀਕ ਆ।
ਹਾਂ ਹਾਂ, ਆਹ ਤਾਂ ਸਵੇਰੇ ਸਵੇਰੇ ਹੀ ਫਾਇਦਾ ਹੋ ਗਿਆ। ਹਾਂ ਹਾਂ।
ਜੱਸ ਪੁੱਤ, ਕੀ ਗੱਲ ਹੋ ਗਈ? ਤਿਆਰ ਨਹੀਂ ਹੋਇਆ? ਜੱਸ, ਆਪਾਂ ਸ਼ਹਿਰ ਨਹੀਂ ਜਾਣਾ?
ਮੈਂ ਨਹੀਂ ਜਾਣਾ ਸ਼ਹਿਰ।
ਕੀ ਗੱਲ ਹੋ ਗਈ ਪੁੱਤ? ਖਿਜੇ ਖਿਜੇ ਫਿਰਦਾ ਅੱਜ।
ਇੱਕ ਤਾਂ ਘਰ ਦੇ ਕੰਮ ਨਹੀਂ ਲੋਟ ਆਉਂਦੇ ਗੇ।
ਪੁੱਤ, ਆਪਾਂ ਹੀ ਘਰ ਦੇ ਕੰਮ ਕਰਨੇ ਨੇ, ਹੋਰ ਕਿਹਨੇ ਕਰਨੇ ਆ?
ਬਾਪੂ, ਟਰੈਕਟਰ ਸਾਫ਼ ਕਰਦਾ ਸੀ। ਗੱਲ ਕਰਦੇ ਕਰਦੇ ਆ ਫੋਨ ਟੁੱਟ ਗਿਆ ਲੈ।
ਪੁੱਤ, ਇਹ ਤਾਂ ਠੀਕ ਹੋ ਜੂ, ਤੂੰ ਕਾਹਦੀ ਟੈਨਸ਼ਨ ਲਈ ਆ?
ਉਹ ਬਾਪੂ, ਠੀਕ ਤਾਂ ਹੋ ਜੂ, 2000 ਰੁਪਏ ਲੱਗਦਾ ਇਹ ਤੇ।
ਜੱਸ, ਅੱਜ ਸਵੇਰੇ ਤੂੰ 2 ਕਿਲੋ ਦੁੱਧ ਬਦਲੇ ਉਹ ਮੁੰਡੇ ਤੋਂ 800 ਰੁਪਏ ਲਿਆ ਸੀ। ਤੂੰ ਕਹਿੰਦਾ ਸੀ ਆਪਣੇ ਦੋਨਾਂ ਤੋਂ ਇਲਾਵਾ ਕੌਣ ਦੇਖਦਾ, ਪਰ ਉਹ ਰੱਬ ਦੇਖਦਾ। ਪੁੱਤਰਾ, ਇਸ ਧਰਤੀ ਤੇ ਜੋ ਇਨਸਾਨ ਕਰਦਾ, ਉਹਨੂੰ ਇੱਥੇ ਹੀ ਭਰਨਾ ਪੈਂਦਾ। ਸਵੇਰ ਦੇ 2 ਕਿਲੋ ਦੁੱਧ ਬਦਲੇ 2000 ਦਾ ਨੁਕਸਾਨ ਹੋ ਗਿਆ ਪੁੱਤਰਾ।
ਤੂੰ ਸਹੀ ਕਿਹਾ ਬਾਪੂ, ਆਪਾਂ ਲੋਕਾਂ ਨਾਲ ਠੱਗੀਆਂ ਮਾਰਦੇ ਆਂ ਤੇ ਸੋਚਦੇ ਆਂ ਆਪਾਂ ਨੂੰ ਕਿਹੜਾ ਕੋਈ ਦੇਖਦਾ ਵਾ। ਗਲਤ ਤਰੀਕਿਆਂ ਨਾਲ ਕਦੇ ਘਰ ਨਹੀਂ ਚੱਲਦੇ, ਸਗੋਂ ਡੋਬ ਦਿੰਨੇ ਆ। ਪਰ ਬਾਪੂ, ਮੈਂ ਤੇਰੇ ਨਾਲ ਵਾਅਦਾ ਕਰਦਾ, ਅੱਗੇ ਤੋਂ ਇਹ ਗਲਤੀ ਨਹੀਂ ਕਰਦਾ। ਸਵੇਰੇ ਹੀ ਉਹ ਮੁੰਡੇ ਦੇ ਮੈਂ ਪੈਸੇ ਵਾਪਸ ਕਰਕੇ ਆਊਂ। ਨਾਲੇ ਬਾਪੂ, ਕਿਸੇ ਦਾ ਚੰਗਾ ਮਾੜਾ ਕਰਦੇ ਆ ਨਾ, ਆਪਣੇ ਸਾਹਮਣੇ ਆ ਜਾਂਦਾ। ਆਪਾਂ ਅੱਧੀ ਖਾ ਲਾਂਗੇ, ਪਰ ਹੱਕ ਦੀ ਖਾਵਾਂਗੇ।
ਸ਼ਾਬਾਸ਼ ਪੁੱਤਰਾ, ਸ਼ਾਬਾਸ਼।